Punjab job help channel ਵਿੱਚ ਤੁਹਾਡਾ ਸਵਾਗਤ ਆ। ਅੱਜ ਅਸੀਂ ਤੁਹਾਨੂੰ ਇੰਡੀਅਨ ਓਵਰਸੀਜ਼ ਬੈਂਕ LBO online form 2025 ਦੀ ਰਿਕਰੂਟਮੈਂਟ ਬਾਰੇ ਦੱਸਣ ਜਾ ਰਹੇ ਹਾਂ, ਜਿਹੜੀ ਕਿ 9 ਮਈ 2025 ਨੂੰ ਪੋਸਟ ਰਿਲੀਜ਼ ਹੋਈਆਂ ਨੇ, ਜਿਸ ਵਿੱਚ ਕਿ ਕੁੱਲ 400 ਵੈਕੰਸੀਆਂ ਆਈਆਂ ਨੇ। ਇਸ ਪੋਸਟ ਨੂੰ ਅਪਲਾਈ ਕਰਨ ਲਈ ਜੋ ਤੁਹਾਡੇ ਕੋਲ ਕੁਆਲੀਫਿਕੇਸ਼ਨ ਆ, ਡਿਗਰੀ ਯਾਨੀ ਕਿ ਗ੍ਰੈਜੂਏਸ਼ਨ ਪਾਸ ਹੋਣਾ ਜ਼ਰੂਰੀ ਆ। ਇਸ ਵਿੱਚ ਅਗਰ ਵੈਕੰਸੀ ਦੀ ਗੱਲ ਕਰ ਲਈਏ ਤਾਂ ਪੋਸਟ ਦਾ ਨਾਮ ਹੈ LBO, ਜਿਸ ਨੂੰ ਅਸੀਂ ਲੋਕਲ ਬੈਂਕ ਆਫਿਸਰ ਵੀ ਕਹਿ ਦਿੰਦੇ ਹਾਂ, ਜਿਸ ਦੀਆਂ 400 ਵੈਕੰਸੀਆਂ ਰਿਲੀਜ਼ਡ ਹੋਈਆਂ ਨੇ। ਇਸ ਪੋਸਟ ਨੂੰ ਅਪਲਾਈ ਕਰਨ ਲਈ ਜੋ ਇੰਪੋਰਟੈਂਟ ਡੇਟ ਰੱਖੀ ਗਈ ਆ, ਉਹ 12 ਮਈ ਤੋਂ ਅਪਲਾਈ ਹੋਣੇ ਸਟਾਰਟ ਨੇ ਤੇ ਲਾਸਟ ਡੇਟ ਤੁਸੀਂ ਇਸ ਨੂੰ 31 ਮਈ 2025 ਤੱਕ ਅਪਲਾਈ ਕਰ ਸਕਦੇ ਹੋ। ਇਸ ਦੇ ਵਿੱਚ ਜੋ ਤੁਹਾਡੀ ਏਜ ਹੋਣੀ ਚਾਹੀਦੀ ਹੈ ਘੱਟੋ ਘੱਟ 20 ਸਾਲ ਦੀ ਤੇ ਵੱਧ ਤੋਂ ਵੱਧ 30 ਸਾਲ ਵਾਲੇ ਇਸ ਨੂੰ ਅਪਲਾਈ ਕਰ ਸਕਦੇ ਨੇ। ਬਾਕੀ ਇਸ ਵਿੱਚ ਤੁਹਾਨੂੰ ਏਜ ਰਿਲੈਕਸੇਸ਼ਨ ਜੋ ਇਹਨਾਂ ਦੇ ਰੂਲਸ ਦੇ ਮੁਤਾਬਿਕ ਦਿੱਤੀ ਜਾਣੀ ਆ। ਇਸ ਵਿੱਚ ਅਗਰ ਪੇ ਸਕੇਲ ਦੀ ਗੱਲ ਕਰੀਏ ਤਾਂ ਬੇਸਿਕ ਪੇ ਸਕੇਲ ਫਸਟ ਦੇ ਲੈਵਲ ਤੇ 48,000 ਤੋਂ ਸਟਾਰਟ ਹੋ ਜਾਣੀ ਆ, ਇਸ ਵਿੱਚ 2000 ਤੁਹਾਨੂੰ ਕੰਪਨਸੇਸ਼ਨ ਵੀ ਦਿੱਤੀ ਜਾਣੀ ਆ। ਤੇ ਇਸ ਵਿੱਚ ਜੋ ਫੀਸ ਰੱਖੀ ਗਈ ਆ, ਉਹ ਜਨਰਲ, EWS ਤੇ OBC candidates ਲਈ 850 ਰੁਪਏ ਫੀਸ ਆ, ਪਰ SC, ST, PWBD candidates ਲਈ ਸਿਰਫ ਤੇ ਸਿਰਫ 175 ਰੁਪਏ ਫੀਸ ਰੱਖੀ ਗਈ ਆ। ਸੋ ਇਹ ਸੀ ਅੱਜ ਦੀ ਆਪਣੀ ਪੋਸਟ। ਜੇਕਰ ਤੁਸੀਂ ਆਪਦੀ ਘਰ ਬੈਠੇ ਨਵੀਂ ਨਵੀਂ ਸਰਕਾਰੀ ਨੌਕਰੀ ਜਾਣਕਾਰੀ ਲੈਣੀ ਹੈ ਤਾਂ ਸਾਡੇ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਕਰ ਦਿਓ ਤਾਂ ਕਿ ਸਾਰੇ ਲੋਕਾਂ ਕੋਲ ਜਾਣਕਾਰੀ ਪਹੁੰਚ ਸਕੇ। ਤੁਸੀਂ ਆਪਣੇ ਪੋਸਟਾਂ ਨੂੰ ਘਰ ਬੈਠੇ ਅਪਲਾਈ ਕਰਵਾ ਸਕਦੇ ਹੋ। ਘਰ ਬੈਠੇ ਇੰਟਰਨੈਟ ਕੈਫੇ ਤੇ ਸੇਵਾ ਕੇਂਦਰ ਦਾ ਕੰਮ ਸਿੱਖਣ ਲਈ ਸੰਪਰਕ ਕਰੋ।